ਹਾਂਜੀ ਸੰਗਤ ਜੀ, ਅੱਜ ਦੋ ਕਾਰਜ ਬਹੁਤ ਵੱਡੇ ਹੋਏ ਆ ਸਿੱਖਾਂ ਦੀ ਸਿਆਸਤ ਦੇ ਵਿੱਚ। ਅੱਜ ਦੋ ਜਿਹੜੇ ਮੁੱਖ ਮੁੱਦੇ ਐ, ਉਹਨਾਂ ਦੇ ਵਿੱਚ ਪਹਿਲਾ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੂੰ ਦਰਵੇਸ਼ ਸਿਆਸਤਦਾਨ ਮੰਨਿਆ ਜਾਂਦਾ ਹੈ। ਅੱਜ ਧਾਮੀ ਸਾਹਿਬ ਜੀ ਮੁੜ ਕਿਸ ਸ਼ਰਤ ਤੇ ਵਾਪਸ ਆਏ? ਕਿਉਂਕਿ ਉਹਨਾਂ ਨੇ ਕੋਰਾ ਜਵਾਬ ਦੇ ਦਿੱਤਾ ਸੀ ਪਿਛਲੇ ਦਿਨਾਂ ਦੇ ਵਿੱਚ। ਅੱਜ ਜੇਕਰ ਉਹ ਪ੍ਰਧਾਨਗੀ ਸਾਂਭਣ ਵਾਸਤੇ ਤਿਆਰ ਹੋਏ ਹੈ, ਅੱਜ ਉਹਨਾਂ ਨੇ ਕਿਸ ਦੀ ਗੱਲ ਮੰਨੀ ਤੇ ਕਿਹੜੀ ਸ਼ਰਤ ਤੇ ਉਹ ਗੱਲ ਕਰਕੇ ਪਾਰਟੀ ਨਾਲ ਅੱਜ ਵਾਪਸ ਆਏ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਜਿਹੜਾ ਦੂਜਾ ਮੁੱਦਾ ਹੈ, ਸੁਮੇਧ ਸੈਣੀ ਨੂੰ ਸਰੋਪੇ ਦੇਣ ਵਾਲੇ, ਇਜ਼ਹਾਰ ਆਲਮ, ਆਲਮ ਸੈਨਾ ਵਾਲਾ, ਮਲੇਰਕੋਟਲੇ ਵਾਲਾ, ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਨ ਵਾਲਾ ਇਜ਼ਹਾਰ ਆਲਮ, ਜਿਹਨੇ ਆਲਮ ਸੈਨਾ ਬਣਾਈ ਹੋਈ ਸੀ, ਉਹਨੂੰ ਲੀਡਰ ਬਣਾਉਣ ਵਾਲੇ, ਉਹਨੂੰ ਪਾਰਟੀ ਵਿੱਚ ਲਿਆਉਣ ਵਾਲੇ, ਉਹਦੀਆਂ ਸਿਫਾਰਸ਼ਾਂ ਕਰਨ ਵਾਲੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਸੇ ਸਮੇਂ ਉਹਨਾਂ ਤੇ ਦੋਸ਼ ਲੱਗੇ ਫਾਇਰਿੰਗ ਕਰਨ ਵਾਲੇ, ਸਰਸੇ ਵਾਲੇ ਰਾਮ ਰਹੀਮ ਨੂੰ ਪੋਸ਼ਾਕਾਂ ਬਣਾ ਕੇ ਦੇਣ ਵਾਲੇ, ਉਹਨਾਂ ਲੀਡਰਾਂ ਦੀ ਸਹਿ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਨਵੀਂ ਭਰਤੀ ਸ਼ੁਰੂ ਕਰਵਾਈ। ਇਹਦੇ ਸਬੰਧ ਵਿੱਚ ਵੀ ਅੱਜ ਗੱਲ ਕਰਾਂਗੇ ਕਿ ਜਿਹੜਾ ਕੰਮ ਚਾਹੁੰਦੇ ਸੀ ਪੰਥ ਦੇ ਵਿੱਚ ਫੁੱਟ ਪਾਉਣੀ, ਖੇਰੂ ਖੇਰੂ ਕਰਨਾ, ਕੀ ਉਹਦੇ ਵਿੱਚ ਬੀਜੇਪੀ, ਦਿੱਲੀ ਏਜੰਸੀਆਂ ਕਾਮਯਾਬ ਹੋ ਗਈਆਂ ਜਾਂ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ? ਇਹ ਦੋ ਮੁੱਦੇ ਵੱਡੇ ਹੈ। ਹੁਣ ਗੱਲ ਕਰਦੇ ਹਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਤੇ। ਸਰਦਾਰ ਹਰਜਿੰਦਰ ਸਿੰਘ ਧਾਮੀ ਬੜੇ ਸੁਲਝੇ ਤੇ ਇਮਾਨਦਾਰ ਆਗੂ ਮੰਨੇ ਗਏ ਹੈ। ਪੁਰਾਣੇ ਫੈਡਰੇਸ਼ਨ ਦੇ ਆਗੂ ਰਹੇ ਹੈ, ਵਕੀਲ ਨੇ, ਬੰਦੀ ਸਿੰਘਾਂ ਦੇ ਕੇਸ ਵੀ ਲੋੜਵੰਦਾਂ ਦੇ, ਖਾੜਕੂ ਪਰਿਵਾਰਾਂ ਦੇ ਉਹਨਾਂ ਨੇ ਲੜੇ ਹੈ। ਤਾਂ ਕਰਕੇ ਸਾਰੀਆਂ ਜਥੇਬੰਦੀਆਂ ਉਹਨਾਂ ਦਾ ਸਤਿਕਾਰ ਕਰਦੀਆਂ, ਭਾਵੇਂ ਨਰਮ ਦਲੀਏ ਨੇ ਤੇ ਭਾਵੇਂ ਗਰਮ ਦਲੀਏ, ਪਰ ਧਾਮੀ ਸਾਹਿਬ ਦਾ ਸਾਰੇ ਸਤਿਕਾਰ ਕਰਦੇ ਆ। ਪਿਛਲੇ ਦਿਨਾਂ ਦੇ ਵਿੱਚ ਆਖਿਆ ਜਾਂਦਾ ਹੈ, ਜਿਹੜੇ ਸਿੱਖ ਧਰਮ ਦੇ ਬੁੱਧੀਵਾਨ ਨੇ, ਵਿਦਵਾਨ ਨੇ, ਉਹਨਾਂ ਨੇ ਕਿਹਾ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਉੱਤੇ ਜਦੋਂ ਪ੍ਰੈਸ਼ਰ ਪਿਆ ਕੁਝ ਫੈਸਲੇ ਕਰਨ ਦਾ, ਉਹਨਾਂ ਨੇ ਆਪਣੇ ਆਪ ਨੂੰ ਦੂਰ ਕਰ ਲਿਆ। ਉਹਨਾਂ ਨੇ ਕਿਹਾ ਕਿ ਮੈਂ ਇਹ ਫੈਸਲੇ ਨਹੀਂ ਕਰਨੇ, ਮੈਂ ਚਲਿਆ ਜਾਂਦਾ। ਜੇਕਰ ਤੁਸੀਂ ਫੈਸਲੇ ਕਰਨੇ ਚਾਹੁੰਦੇ ਹੋ ਤੇ ਤੁਸੀਂ ਬਾਅਦ ਦੇ ਵਿੱਚ ਕਰ ਸਕਦੇ ਹੋ, ਪਰ ਮੈਂ ਨਹੀਂ ਕਰਨੇ। ਇਹ ਗੱਲ ਕਹਿ ਕੇ ਉਹ ਅਸਤੀਫਾ ਦੇ ਕੇ ਚਲੇ ਗਏ ਸੀ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਸੀ ਅੰਤਰਿਮ ਕਮੇਟੀ ਦੀ, ਉਹ ਰਘੁਜੀਤ ਸਿੰਘ ਵਿਰਕ ਉਹਨਾਂ ਦੇ ਕੋਲੇ ਆਈ ਤੇ ਉਹਨਾਂ ਨੇ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ, ਸਭ ਤੋਂ ਪਹਿਲਾਂ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕੀਤਾ। ਉਸ ਤੋਂ ਬਾਅਦ ਅਗਲੀ ਮੀਟਿੰਗ ਦੇ ਵਿੱਚ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਦੋਨਾਂ ਨੂੰ ਜਥੇਦਾਰੀ ਤੋਂ ਫਾਰਗ ਕੀਤਾ ਤੇ ਦਰਬਾਰ ਸਾਹਿਬ ਦੇ ਗ੍ਰੰਥੀ ਡਿਊਟੀ ਉਹਨਾਂ ਦੀ ਜਾਰੀ ਰੱਖੀ ਤੇ ਕਿਹਾ ਕਿ ਗਿਆਨੀ ਰਘਵੀਰ ਸਿੰਘ ਪੰਥ ਦੇ ਵਿੱਚ ਏਕਾ ਕਰਾਉਣ ਦੇ ਵਿੱਚ ਅਸਫਲ ਰਹੇ ਹੈ, ਮੌਕੇ ਦੇ ਹਾਲਾਤਾਂ ਦੇ ਅਨੁਸਾਰ ਸਾਂਭ ਨਹੀਂ ਸਕੇ ਕੰਮ, ਅਗਵਾਈ ਕਰ ਨਹੀਂ ਸਕੇ। ਇਹ ਦੋਸ਼ ਲਾ ਕੇ ਉਹਨਾਂ ਨੂੰ ਜਥੇਦਾਰੀ ਉਹਨਾਂ ਤੋਂ ਵਾਪਸ ਲਈ। ਕੁਲਦੀਪ ਸਿੰਘ ਗੜਗੱਜ, ਟੇਕ ਸਿੰਘ ਧਨੌਲਾ ਉਹਨਾਂ ਨੂੰ ਜਥੇਦਾਰ ਲਾਇਆ ਗਿਆ। ਤੇ ਹੁਣ ਦੋਸਤੋ, ਜਿਹੜੀ ਦੇਖਣ ਵਾਲੀ ਗੱਲ ਹੈ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਇਸ ਸ਼ਰਤ ਤੇ ਰਾਜੀ ਹੋਏ ਹੈ ਕਿ ਜੇਕਰ ਮੇਰੇ ਤੇ ਪ੍ਰੈਸ਼ਰ ਨਹੀਂ ਪਾਉਂਗੇ ਤੇ ਮੈਂ ਪ੍ਰਧਾਨ ਬਣ ਜਾਂਦਾ, ਪਰ ਫੈਸਲੇ ਮੈਂ ਆਪਣੇ ਹਿਸਾਬ ਦੇ ਨਾਲ ਕਰਨੇ ਆ, ਜੇਕਰ ਗਲਤ ਫੈਸਲਾ ਕਰਾਉਂਗੇ ਮੈਂ ਫਿਰ ਛੱਡ ਕੇ ਚਲਿਆ ਜਾਵਾਂਗਾ। ਤੇ ਦੋਸਤੋ, ਕਹਿੰਦੇ ਸਾਰੀ ਲੀਡਰਸ਼ਿਪ ਨੇ ਆਖਿਆ ਕਿ ਤੁਹਾਡੀ ਰਾਏ ਲਈ ਜਾਊ, ਤੁਸੀਂ ਪ੍ਰਧਾਨਗੀ ਦੇ ਉੱਤੇ ਜਿੰਨੀਆਂ ਵੀ ਤੁਹਾਡੀਆਂ ਪਾਵਰਾਂ ਤੁਸੀਂ ਵਰਤ ਸਕਦੇ ਹੋ, ਕੋਈ ਤੁਹਾਡੇ ਤੇ ਪ੍ਰੈਸ਼ਰ ਨਹੀਂ ਹੋਵੇਗਾ। ਤੁਸੀਂ ਆ ਕੇ ਹੁਣ ਵਿਖੜੇ ਪੈਂਡੇ ਦੇ ਵਿੱਚ ਜਦੋਂ ਕੋਈ ਪ੍ਰਧਾਨਗੀ ਸਾਂਭਣ ਵਾਸਤੇ ਤੇ ਨਿਭਾਉਣ ਵਾਸਤੇ ਕੋਈ ਤਿਆਰ ਨਹੀਂ ਤੇ ਤੁਸੀਂ ਆਓ ਤੇ ਆ ਕੇ ਸਾਂਭੋ ਕੰਮ। ਤੇ ਅੱਜ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਹਾਂ ਕਰ ਦਿੱਤੀ ਹੈ ਕਿ ਮੈਂ 2-4 ਦਿਨਾਂ ਦੇ ਵਿੱਚ ਆਪਣਾ ਪ੍ਰਧਾਨਗੀ ਦੀਆਂ ਜਿਹੜੀਆਂ ਵੀ ਜ਼ਿੰਮੇਵਾਰੀਆਂ ਉਹ ਸੰਭਾਲ ਲਵਾਂਗਾ। ਤੇ ਦੂਜਾ, ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਨਵੀਂ ਭਰਤੀ ਦੀ ਪਰਚੀ ਜਾਰੀ ਕਰਕੇ ਤੇ ਬੜੀ ਖੁਸ਼ ਹੋ ਕੇ ਹੱਸਦਿਆਂ ਹੋਇਆਂ ਨੇ ਫੋਟੋ ਪਾਈ ਹੈ। ਉਹ ਬੜੇ ਖੁਸ਼ ਸੀ ਕਿ ਜਿਹੜਾ ਕੰਮ ਕਰਨ ਨੂੰ ਫਿਰਦੇ ਸੀ, ਕਿੱਦੇ ਦੇ ਜੱਦੋ ਜਹਿਦ ਜ਼ੋਰ ਲਾ ਰਹੇ ਸੀ, ਉਹ ਆਖਰ ਨੂੰ ਅੱਜ ਕਰ ਦਿੱਤਾ। ਤੇ ਅੱਜ ਬੀਜੇਪੀ ਤੇ ਹੋਰ ਸਿੱਖਾਂ ਦੇ ਦੁਸ਼ਮਣ ਵੀ ਅੱਜ ਬਹੁਤ ਖੁਸ਼ ਨੇ, ਕਿਉਂਕਿ ਫਿਰ ਮੁੱਠੀ ਭਰ ਸਿੱਖ ਵੰਡੇ ਗਏ ਹੈ।
ਕੁਝ ਭਰਤੀ ਹੋ ਚੁੱਕੀ ਹੈ, ਉਧਰਲੇ ਧੜੇ ਨਾਲ ਜੁੜੇ ਰਹਿਣਗੇ, ਪੁਰਾਣੇ ਅਕਾਲੀ ਦਲ ਦੇ ਨਾਲ ਜੁੜੇ ਰਹਿਣਗੇ, ਤੇ ਕੁਝ ਹੁਣ ਪੰਜ ਮੈਂਬਰੀ ਕਮੇਟੀ ਦੇ ਰਾਹੀਂ ਮੈਂਬਰਸ਼ਿਪ ਲੈਣਗੇ ਤੇ ਧੜਿਆਂ ਦੇ ਵਿੱਚ ਹੋਰ ਵਾਧਾ ਹੋਵੇਗਾ, ਖਾਨਾ ਜੰਗੀ ਹੋਵੇਗੀ, ਇੱਕ ਦੂਜੇ ਦੇ ਪਰਦੇ ਫਰੋਲਣਗੇ, ਦੋਸ਼ ਲਾਉਣਗੇ ਇੱਕ ਦੂਜੇ ਦੇ ਉੱਤੇ। ਇਹਦੇ ਵਿੱਚ ਨੁਕਸਾਨ ਕਿਹਦਾ ਹੋਣਾ ਹੈ? ਨੁਕਸਾਨ ਸਿੱਖਾਂ ਦਾ ਹੀ ਹੋਣਾ ਹੈ, ਸਿੱਖਾਂ ਦੀਆਂ ਸੰਸਥਾਵਾਂ ਦਾ ਹੋਣਾ ਹੈ। ਸਿੱਖਾਂ ਦੀਆਂ ਸੰਸਥਾਵਾਂ ਦਿਨੋਂ ਦਿਨ ਕਮਜ਼ੋਰ ਹੁੰਦੀਆਂ ਜਾ ਰਹੀਆਂ, ਜਿਹੜੀਆਂ ਚਿੰਤਾ ਦਾ ਵਿਸ਼ਾ ਹੈ। ਜਿਹੜੇ ਬੰਦੇ ਬੀਜੇਪੀ ਦੇ ਖਾਸ ਰਹੇ ਆ ਕਿਸੇ ਸਮੇਂ ਤੇ ਕੇਪੀਐਸ ਗਿੱਲ ਵਰਗਿਆਂ ਨੂੰ ਸਰੋਪੇ ਦਿੰਦੇ ਰਹੇ ਹੈ, ਇਜ਼ਹਾਰ ਆਲਮ ਵਰਗਿਆਂ ਦੇ ਨਾਲ ਖੜਦੇ ਰਹੇ ਹੈ, ਅੱਜ ਉਹ ਬੰਦੇ ਨਵਾਂ ਅਕਾਲੀ ਦਲ ਬਣਾ ਕੇ ਕੀ ਸਿਰਜਣਾ ਚਾਹੁੰਦੇ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੋਸਤੋ ਪਤਾ ਲੱਗਣਾ ਹੈ। ਪਰ ਉਹ ਆਪਣੇ ਮਨਸੂਬਿਆਂ ਦੇ ਵਿੱਚ ਸਫਲ ਹੋ ਗਏ ਹੈ। ਕਈ ਵਾਰ ਏਜੰਸੀਆਂ ਦੀਆਂ ਦਿੱਲੀ ਦੀਆਂ ਖੇਡਾਂ ਆਮ ਸਿੱਖਾਂ ਨੂੰ ਤੇ ਕੀ ਪਤਾ ਚੱਲਣਾ ਹੈ, ਇਹ ਵੱਡੇ ਵੱਡੇ ਆਗੂਆਂ ਨੂੰ, ਲੀਡਰਾਂ ਨੂੰ ਪਤਾ ਨਹੀਂ ਚੱਲਦਾ ਕਿ ਸਾਨੂੰ ਏਜੰਸੀਆਂ ਕਦੋਂ ਵਰਤ ਗਈਆਂ, ਕਦੋਂ ਸਾਡਾ ਪ੍ਰਯੋਗ ਕਰ ਗਈਆਂ, ਸਾਨੂੰ ਸਿੱਖਾਂ ਦੇ ਗਲਤ ਭੁਗਤਾ ਕੇ ਸਿੱਖਾਂ ਦੇ ਖਿਲਾਫ, ਸਿੱਖਾਂ ਦੀਆਂ ਸੰਸਥਾਵਾਂ ਦੇ ਖਿਲਾਫ ਉਹਨਾਂ ਨੂੰ ਪਿੱਛੋਂ ਚੱਲਣਾ ਹੈ, ਜਦੋਂ ਹੱਥ ਦੇ ਵਿੱਚ ਦੋਸਤੋ ਕੁਝ ਨਹੀਂ ਰਹਿੰਦਾ। ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ। ਤੇ ਗਿਆਨੀ ਕੁਲਦੀਪ ਸਿੰਘ ਜਿਹੜੇ ਨਵੇਂ ਜਥੇਦਾਰ ਹੈ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨਾਲ ਅੱਜ ਮੀਟਿੰਗ ਵੀ ਕੀਤੀ, ਚਾਹ ਦੇ ਕੱਪ ਤੇ ਉਹਨਾਂ ਨੂੰ ਬੁਲਾਇਆ। ਜਥੇਦਾਰ ਸਾਹਿਬ ਨੇ ਕੋਸ਼ਿਸ਼ ਕੀਤੀ ਕਿ ਤੁਸੀਂ ਅਜੇ ਭਰਤੀ ਸ਼ੁਰੂ ਨਾ ਕਰੋ, ਤੁਹਾਨੂੰ ਇਕੱਠਿਆਂ ਨੂੰ ਬਿਠਾ ਦਈਏ, ਕੋਈ ਰਾਹ ਕੱਢ ਲਿਆ ਜਾਵੇ। ਪਰ ਪੰਜ ਮੈਂਬਰੀ ਕਮੇਟੀ ਵੀ ਅਜੇ ਮੰਨਣ ਵਾਸਤੇ ਕਿੱਥੇ ਤਿਆਰ ਹੈ। ਉਹਨਾਂ ਨੂੰ ਵੀ ਭੁਲੇਖਾ ਹੈ, ਉਹਨਾਂ ਨੂੰ ਇੰਜ ਲੱਗਦਾ ਹੈ ਕਿ ਪਿੰਡਾਂ ਦੇ ਪਿੰਡ ਸਾਡੇ ਨਾਲ ਤੁਰ ਪੈਣਗੇ, ਬੜਾ ਵੱਡਾ ਸਹਿਯੋਗ ਹੋਵੇਗਾ ਤੇ ਲੱਖਾਂ ਦੀ ਗਿਣਤੀ 'ਚ ਲੋਕ ਸਾਡੇ ਮੈਂਬਰ ਬਣਨਗੇ। ਉਹ ਵੀ ਗਿਆਨੀ ਹਰਪ੍ਰੀਤ ਸਿੰਘ ਵਰਗੇ ਤੇ ਬੀਜੇਪੀ ਅਮਿਤ ਸ਼ਾਹ ਵਰਗਿਆਂ ਦੇ ਗੱਲਾਂ ਦੇ ਵਿੱਚ ਆ ਗਏ ਹੈ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਮੈਂਬਰਸ਼ਿਪ ਬਣਾਓ, ਨਵਾਂ ਅਕਾਲੀ ਦਲ ਬਣਾਓ ਤੇ ਅਸੀਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਤੁਹਾਡੇ ਨਾਲ ਗੱਠਜੋੜ ਕਰਾਂਗੇ, ਨਾ ਕਿ ਪੁਰਾਣੇ ਅਕਾਲੀ ਦਲ ਨਾਲ। ਹੁਣ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੈ, ਭੱਜੇ ਫਿਰਦੇ ਹੈ ਕਿ ਜਿੰਨੀ ਵੀ ਮੈਂਬਰਸ਼ਿਪ ਹੋਈ ਅਸੀਂ ਉਹਨੂੰ ਦਿੱਲੀ ਨਾਲ, ਬੀਜੇਪੀ ਨਾਲ ਗੱਠਜੋੜ ਕਰਕੇ ਮੌਜਾਂ ਲਵਾਂਗੇ, ਅਹੁਦੇ ਲਵਾਂਗੇ। ਇਸ ਤਰ੍ਹਾਂ ਇਹ ਦਿੱਲੀ ਨੂੰ ਖੁਸ਼ ਕਰਨ ਦੇ ਵਾਸਤੇ ਸਾਰਾ ਕੁਝ ਦੋਸਤੋ ਹੋ ਰਿਹਾ ਹੈ, ਜਿਹੜਾ ਕਿ ਬਹੁਤ ਮੰਦਭਾਗਾ ਹੈ। ਆਮ ਸਿੱਖ ਬਹੁਤ ਚਿੰਤਤ ਨੇ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਚੁਣੇ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗੱਜ ਪੰਥ ਨੂੰ ਇਕੱਠਾ ਕਰ ਸਕਦੇ ਹੈ ਇੱਕ ਥਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰ ਸਕਦੇ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੱਚ ਤੇ ਸਟੀਕ ਸੁਣਨ ਵਾਸਤੇ ਜੇਕਰ ਤੁਹਾਨੂੰ ਚੰਗਾ ਲੱਗਦਾ ਹੈ ਤੇ ਦੋਸਤੋ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।